ਮਾਝਾ ਕਹਿੰਦੇ ਸੀ, ਮਾਝੇ ਵਿੱਚੋਂ ਅਸੀਂ ਕੀ ਲੈਣਾ, ਮਾਝੇ ਤੋਂ ਬਗੈਰ ਬਣ ਜਾਣਾ, ਤੇ ਮਹਾਰਾਜ ਨੇ ਉਹ ਖੇਡ ਘੁਮਾਤੀ ਤੇ ਮਾਝੇ 'ਚ ਹੀ ਲਿਆਤੇ ਸਾਰੇ। ਤੇ ਹੁਣ ਆਪਾਂ ਇਹ ਚੀਜ਼ ਵੇਖਣੀ ਹੈ ਕਿ ਆਪਾਂ ਨੂੰ ਇਹਨਾਂ ਦੀ ਲੋੜ ਨਹੀਂ। ਕਹਿੰਦੇ ਸੀ ਮਾਝੇ ਦੀ ਲੋੜ ਨਹੀਂ, ਹੁਣ ਆਪਾਂ ਨੂੰ ਇਹਨਾਂ ਦੀ ਲੋੜ ਨਹੀਂ। ਦੇ ਬਟਨ ਤੇ ਬਟਨ ਨੂੰ ਐ ਨੱਪ ਦੋ, ਬਾਲਟੀ ਕਹਿੰਦੇ ਭਰ ਦੋ ਨੱਕੋ ਨੱਕ ਵੋਟਾਂ ਦੇ ਨਾਲ। ਪੁਰਸ਼ਾਂ ਦਾ ਜਿਹੜਾ ਦੌਰ ਸੀ, ਤਰਾਨਵੇਂ ਦੀ ਗੱਲ, ਜਦੋਂ ਮਹਾਂਪੁਰਸ਼ਾਂ ਨੂੰ ਸ਼ਹੀਦ ਕੀਤਾ ਗਿਆ ਹੈ, ਇਹ ਬੰਗਾਲੀ ਵਾਲੇ ਪੁਲ ਤੇ ਮਹਾਂਪੁਰਸ਼ਾਂ ਨੂੰ ਸ਼ਹੀਦ ਕੀਤਾ। ਇਕੱਲੇ ਮਹਾਂਪੁਰਸ਼ ਨਹੀਂ, ਬਾਬਾ ਚਰਨ ਸਿੰਘ ਜੀ ਹੋਣਾਂ ਦੇ ਸੱਤ ਮੈਂਬਰ ਸ਼ਹੀਦ ਹੋਏ ਨੇ ਘਰ ਦੇ। ਉਹ ਸਮੇਂ ਉਹ ਹਾਲਾਤ ਸੀ ਕਿ ਸਾਡੇ ਘਰ ਦੇ ਵਿੱਚ ਮੇਰੀਆਂ ਦਾਦੀਆਂ ਹੀ ਰਹਿ ਗਈਆਂ ਸੀ ਜਾਂ ਮੇਰੀ ਮਾਤਾ ਜੀ ਹੋਣੇ ਸੀ, ਕੋਈ ਬੰਦਾ ਨਹੀਂ ਸਾਡੇ ਘਰ 'ਚ ਸੀ। ਤਾਂ ਹੀ ਮੈਂ ਅਪੀਲ ਸੰਗਤਾਂ ਨੂੰ ਕਰਦਾ ਕਿ ਉਹ ਉਹ ਜਿਹੜਾ ਟਾਈਮ ਹੈ ਉਹ ਫੇਰ ਨਾ ਆ ਜੇ। ਜਿੱਦਾਂ ਆਪਾਂ ਆਪਣੇ ਕਿਸੇ ਲਾਲਚ ਨੂੰ ਇਹਨਾਂ ਪਿੱਛੇ ਪਏ ਆ ਨਾ, ਕਿ ਉਹ ਸਮਾਂ ਮੁੜ ਤੋਂ ਨਾ ਆ ਜੇ। ਸਾਡੇ ਕੋ ਪੁੱਛੋ ਉਹ ਸਮਾਂ ਅਸੀਂ ਕਿੱਦਾਂ ਹੰਢਾਇਆ ਹੈ।
ਮਾਝੇ ਦੀ ਧਰਤੀ ਸੀ ਜਿੱਥੇ ਵੀਹ ਵੀਹ ਸਾਲ ਬਰਾਤਾਂ ਨਹੀਂ ਸੀ ਚੜੀਆਂ ਪਰਿਵਾਰ ਦੇ।
ਗੋਰੇ ਗੋਰੇ ਕਹਿੰਦੇ ਆ ਨਾ, ਗੋਰੇ ਇੱਕ ਗੱਲ ਕਰਦੇ ਨੇ ਕਿ ਹਿਸਟਰੀ ਰਿਪੀਟ ਇਟਸੈਲਫ, ਇਤਿਹਾਸ ਹੈ ਜਿਹੜਾ ਆਪਣਾ ਆਪ ਦੁਹਰਾਉਂਦਾ ਹੈ। ਤੇ ਇਤਿਹਾਸ ਨੇ ਦੁਹਰਾਇਆ। ਇਹਨਾਂ ਬਾਬਾ ਚਰਨ ਸਿੰਘ ਜੀ ਉਹਨਾਂ ਨੂੰ ਕਿਹਾ ਸੀ ਕਿ ਤੇਰੀ ਲਾਸ਼ ਤੇ ਅਸੀਂ ਪੰਜਾਬ ਦੇ ਖਾੜਕੂਆਂ ਦੇ ਪਰਿਵਾਰਾਂ ਦੀਆਂ ਲਾਸ਼ਾਂ ਯਤੀਮ ਕਰ ਦੇਣੀਆਂ, ਤੇ ਬਾਬਾ ਜੀ ਦੇ ਬੋਲ ਸੀ, ਲਾਸ਼ ਤੇਰੀ ਯਤੀਮ ਹੋਵੇਗੀ, ਜਿਹੜੇ ਬੋਲ ਸੱਚ ਵੀ ਹੋਏ। ਤੇ ਉਸ ਨੂੰ ਸੱਚ ਕਰਨ ਵਾਲੇ ਭਾਈ ਸੰਦੀਪ ਸਿੰਘ ਸਣੀ ਦਾ ਅਸੀਂ ਦਿਲ ਤੋਂ ਧੰਨਵਾਦ ਕਰਦੇ ਹਾਂ।
ਬਿਲਕੁਲ, ਪਰਿਵਾਰ ਨੇ ਲਾ
ਬਹੁਤ ਕਹਿੰਦਾ ਹੁੰਦਾ ਸੀ ਕਿ ਮੈਂ ਸੂਬਾ ਸਰਹੰਦ ਆ, ਸਰਹੰਦ ਦੀ ਉਹ ਦੀਵਾਰ ਆ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਚਿਣਿਆ, ਇਦਾਂ ਹੀ ਮੈਂ ਖਾੜਕੂਆਂ ਦੇ ਜਿਹੜੇ ਪਰਿਵਾਰ ਤੇ ਉਹਨਾਂ ਦੇ ਬੱਚੇ ਚੁਣਨੇ ਆ। ਤੇ ਭਾਈ ਮਨਦੀਪ ਸਿੰਘ ਜੀ ਹੋਣਾਂ ਨੂੰ ਵੀ ਅੱਗੇ ਵੀ ਇੱਕ ਸਿੰਘ ਕੋ ਇਹਨੇ ਛਿੱਤਰ ਖਾਧੇ ਆ। ਇਹ ਜਿਹੜੀ ਜੇਲ੍ਹ 'ਚ ਗਿਆ ਇਹਨੇ ਛਿੱਤਰ ਖਾਧੇ ਆ ਪੱਕੀ ਤੌਰ ਤੇ ਹੀ। ਉੱਥੇ ਵੀ ਕਹਿੰਦਾ ਸੀ ਕਿ ਮੈਂ ਜੰਜਾਂ ਨਹੀਂ ਚੜਨ ਦਿੱਤੀਆਂ ਤੇ ਤੇਰੇ ਪਿਓ ਨੂੰ ਮੈਂ ਮਾਰਿਆ ਕਹਿੰਦਾ ਸੀ। ਫਿਰ ਉਹਨੇ ਵੀ ਇਹਦਾ ਸੋਧਾ ਲਾਇਆ ਤੇ ਜਦੋਂ ਭਾਈ
ਕੁਝ ਕਹਿਣਾ ਚਾਹੋਗੇ ਤੁਸੀਂ? ਨਾਲ ਨਾਲ ਚੱਲ ਰਹੇ ਹੋ, ਜਿਸ ਹਿਸਾਬ ਦੇ ਨਾਲ ਸਨਮਾਨ ਹੋ ਰਿਹਾ, ਵੱਡੀ ਗੱਲ ਹੁੰਦੀ ਹੈ ਕਿ ਨੌਜਵਾਨ ਜੇ ਨਿਕਲਦਾ ਆ ਤੇ ਲੋਕ ਉਹਨਾਂ ਦਾ ਸਤਿਕਾਰ ਕਰਨ, ਇਹ ਸਤਿਕਾਰ ਮਿਲਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਵਿੰਦਰ ਸਿੰਘ ਝੂਲਣੇ ਮਹਿਲ, ਪੋਤਾ ਕੌਮੀ ਸ਼ਹੀਦ ਸ਼੍ਰੀਮਾਨ ਸੰਤ ਬਾਬਾ ਚਰਨ ਸਿੰਘ ਜੀ ਬੀੜ ਬਾਬਾ ਬੁੱਢਾ ਸਾਹਿਬ ਵਾਲੇ। ਅਸੀਂ ਅੱਜ, ਕੱਲ ਤੇ ਆਉਣ ਵਾਲਾ ਜਿਹੜਾ ਕੱਲ ਵੀ ਆ, ਭਾਈ ਮਨਦੀਪ ਸਿੰਘ ਜੀ, ਭਾਈ ਸੰਦੀਪ ਸਿੰਘ ਜੀ ਹੋਣਾਂ ਦੇ ਨਾਲ ਡਟ ਕੇ ਖੜੇ ਆ। ਬਾਬਾ ਚਰਨ ਸਿੰਘ ਜੀ ਹੋਣੇ ਬੀੜ ਬਾਬਾ ਬੁੱਢਾ ਸਾਹਿਬ ਵਾਲੇ, ਉਹਨਾਂ ਦਾ ਦਾਸ ਪੋਤਰਾ ਹੈ ਤੇ ਦਾਸ ਤੇ ਦਾਸ ਦਾ ਪਰਿਵਾਰ ਡਟ ਕੇ ਇਹਨਾਂ ਦੇ ਨਾਲ ਖੜਾ ਹੈ। ਬੜੀਆਂ ਗੱਲਾਂ ਬਾਤਾਂ ਹੋ ਰਹੀਆਂ ਮਹਾਂਪੁਰਸ਼ਾਂ ਬਾਰੇ ਵੀ ਕਿ ਇੱਧਰ ਹੋ ਗਏ ਉੱਧਰ, ਪਰ ਅੱਜ ਮੈਂ ਤੁਹਾਡੇ ਮੀਡੀਏ ਦੇ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਅਸੀਂ ਪਹਿਲੋਂ ਵੀ ਖੜੇ ਸੀ ਤੇ ਅੱਜ ਵੀ ਖੜੇ ਹਾਂ। ਤੇ ਜੋ ਹੰਗਾਰਾ ਸਾਨੂੰ ਅੱਜ ਮਿਲਿਆ ਹੈ, ਮਹਾਰਾਜ ਨੇ ਚੜ੍ਹਦੀ ਕਲਾ ਕਰਤੀ ਹੈ ਕਿ ਇਹ ਤਸਵੀਰ ਜਿਹੜੀ ਚੌਦਾਂ ਤਰੀਕ ਦੀ ਤਸਵੀਰ ਹੈ ਨਾ, ਉਹ ਦਿਖਾਤੀ ਅੱਜ ਤਰਨਤਾਰਨ ਇਲਾਕੇ ਨੂੰ। ਕਹਿੰਦੇ ਸੀ ਨਾ ਮਾਝਾ, ਕਹਿੰਦੇ ਸੀ ਮਾਝੇ ਵਿੱਚੋਂ ਅਸੀਂ ਕੀ ਲੈਣਾ, ਮਾਝੇ ਤੋਂ ਬਗੈਰ ਬਣ ਜਾਣਾ, ਤੇ ਮਹਾਰਾਜ ਨੇ ਉਹ ਖੇਡ ਘੁਮਾਤੀ ਤੇ ਮਾਝੇ 'ਚ ਹੀ ਲਿਆਤੇ ਸਾਰੇ। ਤੇ ਹੁਣ ਆਪਾਂ ਇਹ ਚੀਜ਼ ਵੇਖਣੀ ਹੈ ਕਿ ਆਪਾਂ ਨੂੰ ਇਹਨਾਂ ਦੀ ਲੋੜ ਨਹੀਂ। ਕਹਿੰਦੇ ਸੀ ਮਾਝੇ ਦੀ ਲੋੜ ਨਹੀਂ, ਹੁਣ ਆਪਾਂ ਨੂੰ ਇਹਨਾਂ ਦੀ ਲੋੜ ਨਹੀਂ। ਤੇ ਹੱਕ ਡਟ ਕੇ ਕਿਸੇ ਤੋਂ ਡਰਨ ਦੀ ਜਾਂ ਕਿਸੇ ਤੋਂ ਘਬਰਾਉਣ ਦੀ ਗੱਲ ਗੱਲ ਨਹੀਂ ਕਰਨੀ। ਗਿਆਰਾਂ ਤਰੀਕ ਨੂੰ ਚੌਦਾਂ ਨੰਬਰ ਬਾਲਟੀ ਦੇ ਬਟਨ ਤੇ ਬਟਨ ਨੂੰ ਐ ਨੱਪ ਦੋ, ਬਾਲਟੀ ਕਹਿੰਦੇ ਭਰ ਦੋ ਨੱਕੋ ਨੱਕ ਵੋਟਾਂ ਦੇ ਨਾਲ।
ਬਾਬਾ ਚਰਨ ਸਿੰਘ ਜੀ ਤੇ ਤਸ਼ੱਦਦ ਵੀ ਬਹੁਤ ਹੋਇਆ ਹੈ ਨਾ, ਉਹ ਕਿਵੇਂ ਮਤਲਬ ਕਿ ਉਸ ਦੌਰ ਦੇ ਵਿੱਚੋਂ ਗੁਜ਼ਰੇ ਸੀ?
ਮਹਾਂਪੁਰਸ਼ਾਂ ਦਾ ਜਿਹੜਾ ਦੌਰ ਸੀ, ਤਰਾਨਵੇਂ ਦੀ ਗੱਲ, ਜਦੋਂ ਮਹਾਂਪੁਰਸ਼ਾਂ ਨੂੰ ਸ਼ਹੀਦ ਕੀਤਾ ਗਿਆ ਹੈ, ਇਹ ਬੰਗਾਲੀ ਵਾਲੇ ਪੁਲ ਤੇ ਮਹਾਂਪੁਰਸ਼ਾਂ ਨੂੰ ਸ਼ਹੀਦ ਕੀਤਾ। ਇਕੱਲੇ ਮਹਾਂਪੁਰਸ਼ ਨਹੀਂ, ਬਾਬਾ ਚਰਨ ਸਿੰਘ ਜੀ ਹੋਣਾਂ ਦੇ ਸੱਤ ਮੈਂਬਰ ਸ਼ਹੀਦ ਹੋਏ ਨੇ ਘਰ ਦੇ। ਉਹ ਸਮੇਂ ਉਹ ਹਾਲਾਤ ਸੀ ਕਿ ਸਾਡੇ ਘਰ ਦੇ ਵਿੱਚ ਮੇਰੀਆਂ ਦਾਦੀਆਂ ਹੀ ਰਹਿ ਗਈਆਂ ਸੀ ਜਾਂ ਮੇਰੀ ਮਾਤਾ ਜੀ ਹੋਣੇ ਸੀ, ਕੋਈ ਬੰਦਾ ਨਹੀਂ ਸਾਡੇ ਘਰ 'ਚ ਸੀ। ਤਾਂ ਹੀ ਮੈਂ ਅਪੀਲ ਸੰਗਤਾਂ ਨੂੰ ਕਰਦਾ ਕਿ ਉਹ ਉਹ ਜਿਹੜਾ ਟਾਈਮ ਹੈ ਉਹ ਫੇਰ ਨਾ ਆ ਜੇ। ਜਿੱਦਾਂ ਆਪਾਂ ਆਪਣੇ ਕਿਸੇ ਲਾਲਚ ਨੂੰ ਇਹਨਾਂ ਪਿੱਛੇ ਪਏ ਆ ਨਾ, ਕਿ ਉਹ ਸਮਾਂ ਮੁੜ ਤੋਂ ਨਾ ਆ ਜੇ। ਸਾਡੇ ਕੋ ਪੁੱਛੋ ਉਹ ਸਮਾਂ ਅਸੀਂ ਕਿੱਦਾਂ ਹੰਢਾਇਆ ਹੈ।
ਬਿਲਕੁਲ, ਇਹ ਮਾਝੇ ਦੀ ਧਰਤੀ ਸੀ ਜਿੱਥੇ ਵੀਹ ਵੀਹ ਸਾਲ ਬਰਾਤਾਂ ਨਹੀਂ ਸੀ ਚੜੀਆਂ।
ਇਹ ਸੂਬਾ ਸਰਹੰਦ ਕਹਿੰਦਾ ਹੁੰਦਾ ਸੀ ਕਿ ਮੈਂ ਸੂਬਾ ਸਰਹੰਦ ਆ, ਸਰਹੰਦ ਦੀ ਉਹ ਦੀਵਾਰ ਆ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਚਿਣਿਆ। ਇਦਾਂ ਹੀ ਮੈਂ ਖਾੜਕੂਆਂ ਦੇ ਜਿਹੜੇ ਪਰਿਵਾਰ ਤੇ ਉਹਨਾਂ ਦੇ ਬੱਚੇ ਚੁਣਨੇ ਆ। ਤੇ ਭਾਈ ਮਨਦੀਪ ਸਿੰਘ ਜੀ ਹੋਣਾਂ ਨੂੰ ਵੀ ਅੱਗੇ ਵੀ ਇੱਕ ਸਿੰਘ ਕੋ ਇਹਨੇ ਛਿੱਤਰ ਖਾਧੇ ਆ। ਇਹ ਜਿਹੜੀ ਜੇਲ੍ਹ 'ਚ ਗਿਆ ਇਹਨੇ ਛਿੱਤਰ ਖਾਧੇ ਆ ਪੱਕੀ ਤੌਰ ਤੇ ਹੀ। ਉੱਥੇ ਵੀ ਕਹਿੰਦਾ ਸੀ ਕਿ ਮੈਂ ਜੰਜਾਂ ਨਹੀਂ ਚੜਨ ਦਿੱਤੀਆਂ ਤੇ ਤੇਰੇ ਪਿਓ ਨੂੰ ਮੈਂ ਮਾਰਿਆ ਕਹਿੰਦਾ ਸੀ। ਫਿਰ ਉਹਨੇ ਵੀ ਇਹਦਾ ਸੋਧਾ ਲਾਇਆ ਤੇ ਜਦੋਂ ਭਾਈ ਸੰਦੀਪ ਸਿੰਘ ਜੀ ਹੋਣਾਂ ਦੀ ਵਾਰੀ ਆਈ, ਕਹਿੰਦੇ ਮਹਾਰਾਜ ਦਾ ਹੁਕਮ ਹੈ, ਕਈ ਕਿੰਤੂ ਪਰੰਤੂ ਕਰ ਰਹੇ ਆ ਕਿ ਉਹਨਾਂ ਨੇ ਆਪਣੀ ਸੇਫਟੀ ਵਾਸਤੇ ਕੀਤਾ, ਪਰ ਜੇ ਤੁਸੀਂ ਸੱਚੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਾਂ ਸਤਿਗੁਰਾਂ ਨੂੰ ਮੰਨਦੇ ਹੋ ਤੇ ਇਹ ਤੇ ਚੀਜ਼ ਮੰਨਦੇ ਹੋ ਨਾ ਕਿ ਉਹਨਾਂ ਦੀ ਮਰਜ਼ੀ ਤੋਂ ਬਗੈਰ ਪੱਤਾ ਨਹੀਂ ਹਿਲਦਾ, ਤੇ ਫਿਰ ਐਡਾ ਵੱਡਾ ਇਨਸਾਨ ਕਿੱਦਾਂ ਹਿੱਲ ਗਿਆ? ਹੁਕਮ ਸੀ ਤੇ ਸੇਵਾ ਸ਼ਹੀਦ ਸਿੰਘਾਂ ਨੇ ਆਪੇ ਭਾਈ ਸੰਦੀਪ ਸਿੰਘ ਜੀ ਹੋਣਾਂ ਕੋਲ ਲਈ ਆ। ਤੇ ਅਸੀਂ ਭਾਈ ਸੰਦੀਪ ਸਿੰਘ ਜੀ ਅਤੇ ਉਹਨਾਂ ਦੇ ਪਰਿਵਾਰ ਤੇ ਵੀਰ ਸਾਡੇ ਮਨਦੀਪ ਸਿੰਘ ਦਾ
ਅੰਦਰ ਜਾ ਕੇ ਵੀ ਅਣਖ ਨੂੰ ਵਿਗਾੜਦੇ ਸੀ ਕਿ ਸਾਡਾ ਕੀ ਕੋਈ ਵਿਗਾੜ ਲੇਗਾ, ਅਸੀਂ ਤਾਂ ਇੰਨੇ ਨੌਜਵਾਨ ਪੁੱਤ ਮਰਵਾਤੇ।
ਗੋਰੇ ਗੋਰੇ ਕਹਿੰਦੇ ਆ ਨਾ, ਗੋਰੇ ਇੱਕ ਗੱਲ ਕਰਦੇ ਨੇ ਕਿ ਹਿਸਟਰੀ ਰਿਪੀਟ ਇਟਸੈਲਫ, ਇਤਿਹਾਸ ਹੈ ਜਿਹੜਾ ਆਪਣਾ ਆਪ ਦੁਹਰਾਉਂਦਾ ਹੈ। ਤੇ ਇਤਿਹਾਸ ਨੇ ਦੁਹਰਾਇਆ। ਇਹਨਾਂ ਬਾਬਾ ਚਰਨ ਸਿੰਘ ਜੀ ਉਹਨਾਂ ਨੂੰ ਕਿਹਾ ਸੀ ਕਿ ਤੇਰੀ ਲਾਸ਼ ਤੇ ਅਸੀਂ ਪੰਜਾਬ ਦੇ ਖਾੜਕੂਆਂ ਦੇ ਪਰਿਵਾਰਾਂ ਦੀਆਂ ਲਾਸ਼ਾਂ ਯਤੀਮ ਕਰ ਦੇਣੀਆਂ, ਤੇ ਬਾਬਾ ਜੀ ਦੇ ਬੋਲ ਸੀ ਲਾਸ਼ ਤੇਰੀ ਯਤੀਮ ਹੋਵੇਗੀ, ਜਿਹੜੇ ਬੋਲ ਸੱਚ ਵੀ ਹੋਏ। ਤੇ ਉਸ ਨੂੰ ਸੱਚ ਕਰਨ ਵਾਲੇ ਭਾਈ ਸੰਦੀਪ ਸਿੰਘ ਸਣੀ ਦਾ ਅਸੀਂ ਦਿਲ ਤੋਂ ਧੰਨਵਾਦ ਕਰਦੇ ਹਾਂ ਬਹੁਤ ਬਹੁਤ।
ਬਿਲਕੁਲ, ਪਰਿਵਾਰ ਨੇ ਲਾਸ਼ ਲੈਣ ਤੋਂ ਵੀ ਇਨਕਾਰ ਕਰਤਾ ਸੀ।
ਬਿਲਕੁਲ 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 ਜੀ।
ਬਹੁਤ ਧੰਨਵਾਦ ਵੀਰ ਜੀ। ਸੋ ਬਾਬਾ ਚਰਨ ਸਿੰਘ ਜੀ ਦੇ ਪੋਤਾ ਜੀ, ਜਿਹੜੇ ਕਿ ਖੁਦ ਤਸ਼ੱਦਦ ਦੇ ਦੌਰ ਚੋਂ ਗੁਜ਼ਰੇ ਹੋਏ ਸੀ ਤੇ ਅੱਜ ਇਸ ਪਰਿਵਾਰ ਦੇ ਨਾਲ ਜੁੜੇ ਹੋਏ ਨੇ, ਮਨਦੀਪ ਸਿੰਘ ਖਾਲਸਾ ਜੀ ਦੇ ਨਾਲ ਡਟੇ ਹੋਏ ਨੇ ਕਿ ਅਸੀਂ ਮਾਝੇ ਦੀ ਧਰਤੀ ਤੋਂ ਇਸ ਪੰਥਕ ਚਿਹਰੇ ਨੂੰ ਜਿਤਾਉਣਾ ਆ ਤਾਂ ਜੋ ਸਾਡੇ ਹੱਕਾਂ ਦੀ ਕੋਈ ਗੱਲ ਕਰ ਸਕੇ। ਜੁੜੇ ਰਹੋ ਇੱਕ ਸੁਨੇਹਾ ਟੀਵੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।